ਇੱਕ ਉਜਾੜਾ ਹੋਇਆ ਸੀ ਬੜੇ ਸਾਲ ਪਹਿਲਾਂ। ਲੋਕਾਂ ਨੂੰ ਆਪਣੇ ਘਰਾਂ ਚੋਂ ਕੱਢਤਾ ਸੀ ਉਸ ਉਜਾੜੇ ਨੇ। ਅਸੀਂ ਤਾਂ ਨਹੀਂ ਦੇਖਿਆ ਨਾ ਕੀ ਕੀ ਹੋਇਆ ਸੀ, ਪਰ ਸਾਡੇ ਬਜ਼ੁਰਗਾਂ ਦੇ ਬੋਲ ਸੁਣ ਕੇ ਕਈ ਵਾਰ ਉਹਨਾਂ ਦੀ ਅੱਖ ਦਾ ਹੰਝੂ ਬੜਾ ਹੀ ਕੁਝ ਬੋਲ ਜਾਂਦਾ। ਕਈਆਂ ਨੂੰ ਕਹੀਆਂ ਤੋਂ, ਖੇਤਾਂ ਨੂੰ ਪਹੀਆਂ ਤੋਂ, ਕਈਆਂ ਨੂੰ ਮਾਵਾਂ ਤੋਂ, ਕਈਆਂ ਨੂੰ ਸਾਹਵਾਂ ਤੋਂ, ਕਈਆਂ ਨੂੰ ਸਿਆਣਿਆਂ ਤੋਂ ਤੇ ਮਾਵਾਂ ਨੂੰ ਨਿਆਣਿਆਂ ਤੋਂ, ਕਈਆਂ ਨੂੰ ਅੰਦਰਾਂ ਤੋਂ, ਕਈਆਂ ਨੂੰ ਮੰਦਰਾਂ ਤੋਂ ਵਾਂਝਾ ਕਰਤਾ ਇਸ ਉਜਾੜੇ ਨੇ। ਤੇ ਅੱਜ ਸਤੱਤਰ ਸਾਲ ਬਾਅਦ ਉਸ ਉਜਾੜੇ ਦਾ ਸਾਨੂੰ ਦੁੱਖ ਕਿਉਂ ਆ? ਮੈਨੂੰ ਦੁੱਖ ਹੈ ਕਿ ਕਿਉਂ ਛੱਡ ਕੇ ਵਤਨ ਇੱਥੋਂ ਗਈਆਂ, ਹੁਣ ਮੁੜ ਇੱਥੇ ਦੇਸੀ ਚਿੜੀਆਂ ਨਹੀਂ ਆਈਆਂ। ਇਹ ਉਹੀ ਕਿਸਮ ਹੈ ਜਿਹੜੀ ਘਰਾਂ ਦੇ ਵਿੱਚ ਕਦੇ ਚੁੱਪ ਹੀ ਨਹੀਂ ਸੀ ਕਰਦੀਆਂ। ਉਹਨਾਂ ਨੂੰ ਆਪਣੇ ਘਰ ਛੱਡਣੇ ਪੈ ਗਏ। ਇਹ ਆਪਣੇ ਲਈ ਕੋਈ ਉਜਾੜਾ ਨਹੀਂ। ਹਾਂ, ਕਿਉਂਕਿ ਬੇਜ਼ਬਾਨ ਨੇ ਉਹ, ਹਨਾ, ਜਮਾਂ ਅੱਜ ਕੱਲ੍ਹ ਦੇ ਕਈ ਲੋਕਾਂ ਵਾਂਗ।